ਜਦੋਂ ਪਰਚਾ ਦਰਜ ਹੈ ਨਹੀਂ, ਜਾਂ ਤਾਂ ਹੋਵੇ ਨਾ ਪਰਚਾ ਦਰਜ ਹੈ, ਤਿੰਨ ਸੌ ਦੋ ਹੈ, ਤਿੰਨ ਸੌ ਸੱਤ ਹੈ, ਫਿਰ ਤਾਂ ਕਹੀਏ ਜੀ ਐਵੀਡੈਂਸ ਆਉਣੀ ਹੈ। ਇਹ ਸਰਕਾਰ ਨੇ ਇਲੀਗਲ ਡਿਟੇਨ ਕੀਤੇ ਨੇ ਕਿ ਇੱਕ ਐਮਪੀ ਪੰਜਾਬ ਦੇ ਅੰਦਰ ਇੱਕ ਲੱਖ ਤੇ ਪਚਾਸੀ ਹਜ਼ਾਰ ਦੀ ਵੋਟ ਤੋਂ ਉੱਪਰ ਜਿੱਤ ਰਿਹਾ, ਨੌ ਐਮਐਲਏ ਨੇ, ਉਸ ਬੰਦੇ ਨੂੰ ਤੁਸੀਂ ਇਲੀਗਲ ਡਿਟੇਨ ਕੀਤਾ, ਇਹਦਾ ਰੀਜ਼ਨ ਦੱਸੋ। ਇਹ ਅਮਰੀਕਾ ਦੀ ਪਾਰਲੀਮੈਂਟ ਤੱਕ ਕੁਐਸਚਨ ਪੁੱਛੇ ਜਾਣੇ ਨੇ। ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਨੇ, ਲੋਕਾਂ ਨੇ ਜਿਤਾਤਾ, ਉਹ ਤਾਂ ਅੱਤਵਾਦੀ ਵੱਖਵਾਦੀ ਹੈ ਹੀ ਨਹੀਂ ਸੀ। ਤੁਹਾਡੀ ਸੋਚ ਅੱਤਵਾਦੀ ਤੇ ਵੱਖਵਾਦੀ ਦੀ ਸੀ। ਸੀਐਮ ਨੂੰ ਰਿਜ਼ਾਈਨ ਦੇ ਕੇ ਆਪਦੀ ਮਾਫੀ ਮੰਗਣੀ ਚਾਹੀਦੀ।
ਆਜ਼ਾਦ ਉਮੀਦਵਾਰ ਵੱਲੋਂ ਜਿੱਥੇ ਕਿ ਭਾਈ ਅੰਮ੍ਰਿਤਪਾਲ ਵੱਲੋਂ ਜਿਹੜੇ ਕਿ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇੰਟਰਨੈਸ਼ਨਲ ਕਾਲਜ ਆਫ ਨਰਸਿੰਗ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੌਜੂਦ ਆ, ਜਿੱਥੇ ਸਮਰਥਕ ਜਿਹੜੇ ਕਿ ਵੱਡੀ ਗਿਣਤੀ ਵਿੱਚ ਪੁੱਜੇ ਹੋਏ ਨੇ। ਸੋ ਗੱਲਬਾਤ ਕਰਦੇ ਆ ਭਾਈ ਅੰਮ੍ਰਿਤਪਾਲ ਜਿੱਥੇ ਕਿ ਵੱਡੀ ਲੀਡ ਨਾਲ ਹਲਕਾ Khadoor Sahib ਤੋਂ ਜਿੱਥੇ ਕਿ ਜਿੱਤ ਦਾ ਫਤਵਾ ਹਾਸਲ ਕਰ ਚੁੱਕੇ ਨੇ। ਸਾਡੇ ਨਾਲ ਆਗੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ ਵੀਰੇ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਗੁਰਭੇਜ ਸਿੰਘ, ਨਗਰ ਦਰਗਾਹਪੁਰ, ਹਲਕਾ ਪੱਟੀ ਤੋਂ ਜੀ।
ਕਿਸ ਤਰ੍ਹਾਂ ਦੇਖਦੇ ਜੇ ਭਾਈ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਨਾਲ ਜਿਹੜਾ ਕਿ ਹਲਕਾ Khadoor Sahib ਤੋਂ ਫਤਵਾ ਹਾਸਲ ਕੀਤਾ ਨੇ?
ਬਹੁਤ ਜ਼ਿਆਦੀਆਂ ਵੋਟਾਂ ਨਾਲ ਜਿੱਤੇ ਆ ਤੇ ਹਰ ਨਗਰ ਨੇ ਬਹੁਤ ਸਹਿਯੋਗ ਦਿੱਤਾ। ਜਿੰਨੇ ਵੀ ਸਾਡੇ ਨੌ ਵਿਧਾਨ ਸਭਾ ਹਲਕੇ ਆ, ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ, ਕੋਈ ਇਲੈਕਸ਼ਨ ਦੇ ਵਿੱਚ ਕੋਈ ਖਰਚਾ ਨਹੀਂ ਹੋਇਆ। ਜਿੱਦਾਂ ਵੀ ਅਸੀਂ ਜਿੱਥੇ ਵੀ ਜਾਂਦੇ ਸੀ, ਬੋਰਡਾਂ ਥੱਲੇ ਬਹਿ ਗਏ, ਉੱਥੇ ਪ੍ਰਚਾਰ ਕਰਤਾ। ਜਿੱਦਾਂ ਵੀ ਆ, ਜਿੱਦਾਂ ਪਹਿਲਾਂ ਰਵਾਇਤੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਸੌ ਸੌ ਗੱਡੀਆਂ ਦਾ ਕਾਫਲਾ ਲੈ ਘੁੰਮਣਾ, ਨਸ਼ੇ ਦਾ ਸਰਵੇਖਣ ਕਰਨਾ, ਦੂਜਾ ਤੀਜਾ, ਇਹੋ ਜਿਹਾ ਕੁਛ ਵੀ ਨਹੀਂ ਹੋਇਆ। ਬੜੀ ਚੜ੍ਹਦੀ ਕਲਾ ਨਾਲ ਇਲੈਕਸ਼ਨ ਹੋਈ ਆ ਤੇ ਇੱਦਾਂ ਹੀ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ ਵਾ।
ਜੀ, ਜੇਕਰ ਗੱਲ ਕੀਤੀ ਜਾਵੇ ਸਾਢੇ ਪੰਜ ਦਾ ਸਮਾਂ ਹੋ ਚੁੱਕਾ ਹੈ, ਤਾਂ ਹੁਣ ਤੱਕ ਅੰਦਰੋਂ ਰਿਜ਼ਲਟ ਪੂਰਾ ਕੰਪਲੀਟ ਹੋ ਚੁੱਕਾ ਹੈ?
ਨਹੀਂ ਜੀ, ਅਜੇ ਨਹੀਂ ਹੋਇਆ। ਇਹ ਵਿੱਚੋਂ ਇੱਕ ਦੋ ਰਾਊਂਡ ਰਹਿੰਦੇ ਅਜੇ ਦੱਸਦੇ ਆ। ਤੇ ਹਾਂਜੀ, ਮੈਨੂੰ ਲੱਗਦਾ ਵੀ ਲਗਭਗ ਕੋਈ ਛੇ ਕੁ ਵਜੇ ਤੱਕ। ਕੀ ਟਾਈਮ ਹੋਇਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ Khadoor Sahib ਹਲਕੇ ਦੀ ਸੰਗਤ, ਸਪੋਰਟਰ ਤੇ ਜਿੰਨੇ ਵੀ ਮਤਲਬ ਨੌਜਵਾਨ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਨੌਜਵਾਨਾਂ ਨੇ ਮਿਹਨਤ ਕੀਤੀ, ਆਪਣਾ ਫਰਜ਼ ਸਮਝ ਕੇ ਆਪਣੇ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਛੇ ਤਰੀਕ ਤੱਕ ਅਸੀਂ ਜਿੱਤ ਦਾ ਕੋਈ ਵੀ ਜਸ਼ਨ ਨਹੀਂ ਮਨਾਉਣਾ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ। ਇਸ ਕਰਕੇ ਜਿੰਨਾ ਵੀ ਹੋ ਸਕੇ ਵਾਹਿਗੁਰੂ ਦਾ ਸ਼ੁਕਰ ਕਰਨਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਪਰਚਾ ਦਰਜ ਹੈ ਨਹੀਂ, ਜਾਂ ਤਾਂ ਹੋਵੇ ਨਾ ਪਰਚਾ ਦਰਜ ਹੈ, ਤਿੰਨ ਸੌ ਦੋ ਹੈ, ਤਿੰਨ ਸੌ ਸੱਤ ਹੈ, ਫਿਰ ਤਾਂ ਕਹੀਏ ਜੀ ਐਵੀਡੈਂਸ ਆਉਣੀ ਹੈ। ਇਹ ਸਰਕਾਰ ਨੇ ਇਲੀਗਲ ਡਿਟੇਨ ਕੀਤੇ ਨੇ ਤੇ ਸਰਕਾਰ ਦੀ ਮਰਜ਼ੀ ਆ, ਮੇਰੇ ਦੇਖਣ 'ਚ ਭਾਵੇਂ ਦੋ ਚਾਰ ਦਿਨ 'ਚ ਬੰਦਾ ਬਾਹਰ ਆ ਜੇ, ਕੋਈ ਪ੍ਰੋਬਲਮ ਨਹੀਂ, ਕਿਉਂਕਿ ਇੱਥੇ ਪ੍ਰੈਸ਼ਰ ਬਿਲਟ ਹੋਣਾ।
ਸਰਕਾਰ ਅੱਜ ਰਾਤ ਤੱਕ ਹੀ ਹਟਾ ਸਕਦੀ ਹੈ, ਕੋਈ ਪ੍ਰੋਬਲਮ ਨਹੀਂ। ਸਰਕਾਰ ਦੇ ਅੰਦਰ ਬੜੀ ਜਦੋਜਹਿਦ ਚੱਲ ਰਹੀ ਹੈ। ਰਾਤ ਤੱਕ ਸਰਕਾਰ ਡਿਕਲੇਅਰ ਕਰੂਗੀ ਅਸੀਂ ਕੀ ਕਰਨਾ ਅੱਗੇ, ਤੇ ਉੱਥੇ ਜੇ ਉਹਨਾਂ ਨੂੰ ਲੋੜ ਲੱਗੀ ਕਿ ਹੁਣ ਪ੍ਰੋਬਲਮ ਕ੍ਰੀਏਟ ਹੋ ਗਈ ਤਾਂ ਇਕੱਲੇ ਇਕੱਲੇ ਬੰਦੇ ਦੀ ਵੈਲਿਊ ਹੈ। ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਨਾ ਕੱਢਣ ਦੇ ਵਿੱਚ ਉਹਨਾਂ ਨੂੰ ਘਾਟਾ ਪਊਗਾ, ਕਿਉਂਕਿ ਉੱਥੇ ਕੁਐਸਚਨ ਪੁੱਟ ਹੋਣੇ ਨੇ। ਇਹ ਵਰਲਡ ਲੈਵਲ ਦਾ ਮੈਸੇਜ ਜਾਣਾ ਹੈ ਕਿ ਇੱਕ ਐਮਪੀ ਪੰਜਾਬ ਦੇ ਅੰਦਰ ਇੱਕ ਲੱਖ ਤੇ ਪਚਾਸੀ ਹਜ਼ਾਰ ਦੀ ਵੋਟ ਤੋਂ ਉੱਪਰ ਜਿੱਤ ਰਿਹਾ, ਨੌ ਐਮਐਲਏ ਨੇ, ਉਸ ਬੰਦੇ ਨੂੰ ਤੁਸੀਂ ਇਲੀਗਲ ਡਿਟੇਨ ਕੀਤਾ, ਇਹਦਾ ਰੀਜ਼ਨ ਦੱਸੋ। ਇਹ ਅਮਰੀਕਾ ਦੀ ਪਾਰਲੀਮੈਂਟ ਤੱਕ ਕੁਐਸਚਨ ਪੁੱਛੇ ਜਾਣੇ ਨੇ। ਸੋ ਇਹ ਬੜੀ ਵੱਡੀ ਜਿੱਤ ਹੈ ਜਿਹਨੂੰ ਅਸੀਂ ਸਵਾ ਸਾਲ ਪਹਿਲੋਂ ਅੱਤਵਾਦੀ ਤੇ ਵੱਖਵਾਦੀ ਕਹਿ ਰਹੇ ਹਾਂ, ਪਰ ਅੱਜ ਲੋਕਾਂ ਨੇ ਤਾਂ ਕਮਾਲ ਕਰਤੀ ਯਾਰ। ਉਹ ਤਾਂ ਕਹਿੰਦੇ ਅੱਤਵਾਦੀ ਵੱਖਵਾਦੀ ਕੌਣ ਹੈ, ਉਹ ਤਾਂ ਅੱਜ ਉਹਨਾਂ ਨੇ ਡਿਕਲੇਅਰ ਕਰਤਾ ਕਿ ਸਾਰੇ ਪੰਜਾਬ 'ਚ ਵੱਡੀ ਲੀਡ ਜਿਹੜੀ ਉਸ ਆਦਮੀ ਦੀ ਹੈ। ਮੈਂ ਤਾਂ ਅੱਗੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਰੋੜਾਂ ਦੀ ਗਿਣਤੀ 'ਚ ਹਰਜਾਨਾ ਦੇਣਾ ਇਹਨਾਂ ਆਦਮੀਆਂ ਨੂੰ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਨੇ, ਲੋਕਾਂ ਨੇ ਜਿਤਾਤਾ। ਉਹ ਤਾਂ ਅੱਤਵਾਦੀ ਵੱਖਵਾਦੀ ਹੈ ਹੀ ਨਹੀਂ ਸੀ, ਤੁਹਾਡੀ ਸੋਚ ਅੱਤਵਾਦੀ ਤੇ ਵੱਖਵਾਦੀ ਦੀ ਸੀ। ਸੋ ਇੱਥੇ ਮੁਸਲਮਾਨ ਹਿੰਦੂ ਭਰਾਵਾਂ ਨੇ, ਸਿੱਖਾਂ ਨੇ ਰਲ ਕੇ ਜਿਹੜੀ ਉਹਦੀ ਇੰਨੀ ਲੀਡ ਵਧਾਈ ਹੈ, ਮੇਰੇ ਦੇਖਣ 'ਚ ਸਰਕਾਰ ਨੂੰ ਹੁਣ ਆਪਦਾ ਉੱਥੇ ਰਿਜ਼ਾਈਨ ਦੇਣਾ ਚਾਹੀਦਾ ਹੈ, ਸੀਐਮ ਨੂੰ ਰਿਜ਼ਾਈਨ ਦੇ ਕੇ ਆਪਦੀ ਮਾਫੀ ਮੰਗਣੀ ਚਾਹੀਦੀ ਹੈ।
ਠੀਕ ਹੈ। ਸੋ ਸਾਡੇ ਨਾਲ ਇੱਥੇ ਹੋਰ ਵੀ ਆਗੂ ਮੌਜੂਦ ਨੇ, ਸੋ ਗੱਲਬਾਤ ਕਰ ਲੈਂਦੇ ਆ। ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ, ਭਾਈ ਅੰਮ੍ਰਿਤਪਾਲ ਵੱਡੀ ਜਿੱਤ ਪ੍ਰਾਪਤ ਕੀਤੀ ਹੈ?
ਇਹ ਵੀਰ ਜੀ ਸਾਰੇ ਜਿੰਨੇ ਵੀ ਆਪਣੇ ਨਗਰ ਦੇ ਜਿੰਨੇ ਵੀ ਆਪਣੇ ਨੌਜਵਾਨ ਆ ਜਾਂ ਆਪਣੇ ਯੂਥ ਆ ਜਿੰਨਾ ਵੀ, ਇਹ ਸਾਰਿਆਂ ਦੇ ਨਾਲ ਹੀ ਸਾਰੇ ਵੀਰਾਂ ਦੇ ਸੰਯੋਗ ਨਾਲ ਹੀ ਇਹ ਜਿੱਤਿਆ ਗਿਆ ਵਾ। ਇਹ ਭਾਈ ਸਾਹਿਬ ਨੇ ਜਦੋਂ ਆਏ ਨੇ, ਇਹਨਾਂ ਨੇ ਅੰਮ੍ਰਿਤ ਸੰਚਾਰ ਕਰਵਾਇਆ ਏ, ਠੀਕ ਹੈ ਜੀ, ਚੰਗੇ ਬੰਨੇ ਯੂਥ ਨੂੰ ਲਾਇਆ। ਇਹਦਾ ਕਰਕੇ ਜਿੰਨੇ ਵੀ ਆਪਣੇ ਯੂਥ ਸੀ, ਜਿੰਨਾ ਵੀ ਆਪਣਾ ਭਾਈਚਾਰਕ ਸਾਰੇ ਹੀ, ਕੋਈ ਵੀ ਕਮਿਊਨਿਟੀ ਦਾ ਬੰਦਾ, ਸਾਰਿਆਂ ਨੇ ਹੀ ਸਾਥ ਦਿੱਤਾ ਵਾ। ਇਹਦੇ ਇਹਦਾ ਕਰਕੇ ਭਾਈ ਸਾਹਿਬ ਦੀ ਬੜੀ ਵੱਡੀ ਜਿੱਤ ਆ, ਠੀਕ ਹੈ ਜੀ। ਇਹ ਦੂਜੀਆਂ ਪਾਰਟੀਆਂ ਦੇ ਇੱਕ ਮੂੰਹ ਦੇ ਉੱਤੇ ਤਮਾਚਾ ਵਾ ਵੀ ਜਿਨ੍ਹਾਂ ਨੇ ਉਹਨਾਂ ਨੂੰ ਫੜ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟ ਦਿੱਤਾ, ਨਾ ਕੋਈ ਕੋਈ ਵੀ ਚੀਜ਼ ਜਾਂ ਕੋਈ ਪਰਚਾ ਜਾਂ ਕੋਈ ਕੋਈ ਵੀ ਚੀਜ਼ ਉਹਨਾਂ ਤੇ ਦਰਜ ਨਹੀਂ ਸੀ, ਠੀਕ ਹੈ ਜੀ। ਨਜਾਇਜ਼ ਇੱਕ ਲਾ ਕੇ ਐਨ ਐਸ ਏ ਉਹਨਾਂ ਨੂੰ ਅੰਦਰ ਧੱਕ ਦਿੱਤਾ ਗਿਆ, ਠੀਕ ਹੈ ਜੀ। ਉਹਨਾਂ ਦੇ ਇੱਕ ਮੂੰਹ ਤੇ ਬੜਾ ਵੱਡਾ ਤਮਾਚਾ ਸਾਰੀ ਸੰਗਤ ਨੇ ਮਾਰਿਆ, ਠੀਕ ਹੈ ਜੀ। ਇਹਦਾ ਕਰਕੇ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ ਉਹਨਾਂ ਨੂੰ ਜਿਤਾਉਣ ਵਾਸਤੇ।
ਜੇਕਰ ਘੱਲੂਘਾਰਾ ਦੀ ਗੱਲ ਕੀਤੀ ਜਾਵੇ ਤਾਂ ਅਕਾਲ ਤਖਤ ਸਾਹਿਬ ਵੱਲੋਂ ਵੀ, ਉਹਨਾਂ ਜਥੇਦਾਰ ਵੱਲੋਂ ਵੀ ਕਿਹਾ ਗਿਆ ਕਿ ਖੁਸ਼ੀ ਪ੍ਰਗਟਾਵਾ ਨਹੀਂ ਕੀਤਾ ਜਾਏਗਾ, ਪਰ ਦੂਸਰੀਆਂ ਸਿਆਸੀ ਪਾਰਟੀਆਂ ਵੱਲੋਂ ਢੋਲ ਢਮੱਕੇ ਵਜਾਏ ਜਾ ਰਹੇ ਨੇ।
ਵੇਖੋ ਵੀਰ ਜੀ, ਦੂਜੀਆਂ ਪਾਰਟੀਆਂ ਨੇ ਜੋ ਸਾਡੇ ਉੱਤੇ ਥੋਪਿਆ, ਜੋ ਸਿੱਖ ਸੰਗਤ ਉੱਤੇ ਥੋਪਿਆ ਵਾ, ਜੋ ਸਿੱਖਾਂ ਦੇ ਬੱਚਿਆਂ ਉੱਤੇ ਥੋਪਿਆ ਵਾ, ਇਸੇ ਕਰਕੇ ਤੇ ਸਾਡੇ ਸਿੱਖ ਬੱਚੇ ਜਿੰਨੇ ਵੀ ਆ ਉਹ ਸਾਰੇ ਸਿੱਖ ਕੌਮ ਨੂੰ ਇਹਨਾਂ ਥੱਲੇ ਨੱਪ ਦਿੱਤਾ ਵਾ ਇਹਨਾਂ ਚੀਜ਼ਾਂ ਨੇ। ਇਹ ਘੱਲੂਘਾਰੇ ਨੂੰ ਭੁਲਾਉਣ ਵਾਸਤੇ ਹੀ ਇਹਨਾਂ ਆ ਜਿਹੜੇ ਪ੍ਰੋਪੋਗੰਡੇ ਘਟੇ ਜਾਂਦੇ ਆ, ਠੀਕ ਹੈ ਜੀ। ਇਹ ਪ੍ਰੋਪੋਗੰਡੇ ਘਟਣ ਨਾਲ ਹੀ ਇਹਨਾਂ ਨੂੰ ਇਹ ਆ ਵੀ ਇਹਨਾਂ ਨੂੰ ਜੋ ਚੁਰਾਸੀ ਦਾ ਦੌਰ ਆ ਉਹ ਇਹਨਾਂ ਨੂੰ ਭੁੱਲ ਜਾਵੇ, ਪਰ ਇਹ ਦੌਰ ਸਾਡੇ ਬੱਚਿਆਂ ਜਾਂ ਸਾਡੇ ਲਈ ਭੁੱਲਣਾ ਬਹੁਤ ਹੀ ਮੁਸ਼ਕਲ ਆ, ਠੀਕ ਹੈ ਜੀ। ਇਹਦਾ ਕਰਕੇ ਇਹ ਕੋਈ ਵੀ ਸਿਆਸੀ ਪਾਰਟੀਆਂ ਵਾ, ਇਹ ਸਿਆਸੀ ਪਾਰਟੀਆਂ ਨੂੰ ਛੱਡ ਕੇ ਇਸੇ ਕਰਕੇ ਭਾਈ ਸਾਹਿਬ ਨੂੰ ਆਪਾਂ ਅੱਗੇ ਲੈ ਕੇ ਆਏ ਆ ਵੀ ਆਪਾਂ ਇਹ ਸਿੱਖ ਕੌਮ ਨੂੰ ਅੱਗੇ ਲੈ ਕੇ ਜਾਈਏ, ਠੀਕ ਹੈ ਜੀ। ਇਹ ਉਹਨਾਂ ਵਾਸਤੇ ਬਹੁਤ ਹੀ ਮਾੜੀ ਗੱਲ ਆ ਵੀ ਜੋ ਖੁਸ਼ੀ ਮਨਾਉਂਦਾ ਆ, ਕਿਉਂਕਿ ਜੋ ਸਿੱਖ ਆ ਉਹਦੇ ਆਤੇ ਖੁਸ਼ੀ ਦੇ ਦਿਨ ਨਹੀਂ ਆ।
ਜੋ ਮਰਜ਼ੀ ਆਪਾਂ ਕਰੀਏ, ਜੋ ਸਿੱਖ ਆ ਜਾਂ ਕੋਈ ਵੀ ਆਪਣਾ ਵਾ, ਕਿਸੇ ਵੀ ਕਮਿਊਨਿਟੀ ਦਾ ਬੰਦਾ ਵਾ, ਜੋ ਸਾਡੇ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ ਵਾ, ਸਾਡੇ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਵਾ, ਇਹ ਖੁਸ਼ੀ ਦਾ ਕੋਈ ਮੌਕਾ ਨਹੀਂ ਹੈ। ਭਾਈ ਸਾਹਿਬ ਜਿੱਤਿਆ, ਇਸ ਲਈ ਅਸੀਂ ਚੌਪਈ ਸਾਹਿਬ ਦੇ ਪਾਠ ਤੇ ਜਾਂ ਅਸੀਂ ਕੋਈ ਵੀ ਅਖੰਡ ਪਾਠ ਸਾਹਿਬ ਜਾਂ ਪਿੰਡਾਂ ਵਿੱਚ ਨਾਮ ਬਾਣੀ ਦਾ ਅਭਿਆਸ ਹੋਊਗਾ, ਠੀਕ ਹੈ ਜੀ। ਕੋਈ ਵੀ ਜਿੱਤ ਦਾ ਜਸ਼ਨ ਨਹੀਂ ਮਨਾਇਆ ਜਾਊਗਾ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਆ।
ਜੇਕਰ ਐਨਐਸਏ ਦੀ ਗੱਲ ਕੀਤੀ ਜਾਵੇ, ਭਾਈ ਸਾਹਿਬ ਤੇ ਐਨਐਸਏ ਲੱਗਾ ਹੋਇਆ ਹੈ, ਹੁਣ ਉਹਨਾਂ ਨੇ ਵੱਡਾ ਹਾਸਲ ਇੱਥੋਂ ਫਤਵਾ ਹਾਸਲ ਕੀਤਾ ਹੈ ਕਿ ਐਨਐਸਏ ਟੁੱਟ ਜਾਏਗਾ, ਕਿ ਬਾਹਰ ਆ ਸਕਣਗੇ?
ਵੇਖੋ ਜੀ, ਇਹ ਤੇ ਐਨਐਸਏ ਟੁੱਟਣਾ ਚਾਹੀਦਾ ਹੈ, ਕਿਉਂਕਿ ਇਹਦੇ ਵਿੱਚ ਕੋਈ ਵੀ ਨਾ ਤੇ ਉੱਤੇ ਕੋਈ ਉਹਨਾਂ ਦੇ ਕੇਸ ਦਰਜ ਹੈ। ਇਹ ਤੇ ਇੱਕ ਦੂਜੀਆਂ ਸਿਆਸੀ ਪਾਰਟੀਆਂ ਵੱਲੋਂ ਉਹਨਾਂ ਨੂੰ ਇੱਕ ਐਨਐਸਏ ਲਾ ਲਾ ਕੇ ਨਜਾਇਜ਼ ਅੰਦਰ ਘੱਲਿਆ ਗਿਆ ਵਾ, ਠੀਕ ਹੈ ਜੀ। ਇਹ ਤੇ ਐਨਐਸਏ ਜ਼ਰੂਰ ਟੁੱਟੂਗਾ, ਬਾਕੀ ਸਾਰੀ ਸਿੱਖ ਸੰਗਤ ਨਾਲ ਆ, ਇਸ ਕਰਕੇ ਐਨਐਸਏ ਟੁੱਟਣਾ ਵੀ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇੱਥੇ ਹੋਰ ਵੀ ਸਮਰਥਕ ਮੌਜੂਦ ਨੇ, ਸਾ ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਕੀ ਨਾਂ ਜੀ?
ਬਲਜੀਤ ਸਿੰਘ ਨਾਂ ਜੀ।
ਕੀ ਕਹਿਣਾ ਚਾਹੋਗੇ, ਵੱਡੀ ਲੀਡ ਨਾਲ ਭਾਈ ਅੰਮ੍ਰਿਤਪਾਲ ਨੇ ਜਿੱਤ ਪ੍ਰਾਪਤ ਕੀਤੀ ਹੈ, ਤੁਸੀਂ ਵੀ ਸਮਰਥਕਾਂ ਸਮੇਤ ਇੱਥੇ ਪੁੱਜੇ ਜੀ?
ਬਿਲਕੁਲ ਜੀ, ਬਹੁਤ ਵਧੀਆ ਹੋਇਆ ਜਿਹੜੇ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਵੱਡੀ ਲੀਡ ਨਾਲ ਜਿੱਤੇ ਨੇ। ਤੇ ਇੱਕ ਗੱਲ ਵੇਖਣ 'ਚ ਮਿਲਿਆ ਜੀ, ਪਝੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਬਗੈਰ ਕਿਸੇ ਨਸ਼ੇ ਤੋਂ, ਬਗੈਰ ਪੈਸੇ ਤੋਂ, ਜਿਹੜੀ ਇਹ ਦੋ ਹਲਕਿਆਂ ਦੇ ਵਿੱਚ ਫਰੀਦਕੋਟ ਸਾਹਿਬ ਤੇ Khadoor Sahib ਦੀ ਜਿਹੜੀ ਚੋਣ ਇਹਨਾਂ ਆਜ਼ਾਦ ਉਮੀਦਵਾਰਾਂ ਨੇ ਜਿੱਤੀ ਆ। ਇਹ ਇਦਾਂ ਹੀ ਹੋਣਾ ਚਾਹੀਦਾ, ਨਸ਼ਾ ਬਿਲਕੁਲ ਨਹੀਂ ਵਰਤਣਾ ਚਾਹੀਦਾ, ਪੈਸਾ ਬਿਲਕੁਲ ਨਹੀਂ ਵਰਤਣਾ ਚਾਹੀਦਾ। ਇਹ ਬਿਲਕੁਲ ਇਦਾਂ ਹੀ ਚੋਣ ਹੋਣੀ ਚਾਹੀਦੀ ਜਿਹੜੀ ਵੀ ਹੋਣੀ ਚਾਹੀਦੀ ਹੈ।
ਤੁਸੀਂ ਨਸ਼ੇ ਦੀ ਗੱਲ ਕੀਤੀ ਆ, ਭਾਈ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਉਹਨਾਂ ਵੱਲੋਂ ਇਹ ਚੋਣ ਲੜੀ ਗਈ ਸੀ?
ਸਭ ਤੋਂ ਵੱਡਾ ਤੇ ਨਸ਼ਾ ਹੀ ਆ ਜੀ, ਅਸਲੀ ਮੁੱਦਾ ਨਸ਼ਾ ਹੀ ਆ। ਤੇ ਉਹ ਭਾਈ ਸਾਹਿਬ ਨਸ਼ੇ ਦੇ ਮਾਮਲੇ 'ਚ ਹੀ ਅੱਗੇ ਆਏ ਸੀ, ਨਸ਼ਾ ਬੰਦ ਕਰਾਉਣਾ ਵਾ, ਲੋਕਾਂ ਨੂੰ ਅੰਮ੍ਰਿਤ ਛਕਾਉਣਾ ਵਾ, ਸਿੱਧੇ ਰਸਤੇ ਪਾਉਣਾ, ਗੁਰਬਾਣੀ ਨਾਲ ਜੋੜਨਾ
ਜੀ। ਠੀਕ ਹੈ। ਸੋ ਇਹ ਸਨ ਭਾਈ ਸਾਹਿਬ ਦੇ ਸਮਰਥਕ, ਜਿਨ੍ਹਾਂ ਨੇ ਦੱਸਿਆ ਕਿ ਐਨਐਸਏ ਜਿਹੜਾ ਕਿ ਭਾਈ ਸਾਹਿਬ ਤੇ ਐਨਐਸਏ ਲੱਗਾ ਹੋਇਆ ਹੈ, ਉਹ ਜਿਹੜਾ ਕਿ ਟੁੱਟ ਜਾਣਾ ਚਾਹੀਦਾ। ਤੁਹਾਨੂੰ ਦੱਸ ਹੀ ਦਈਏ ਕਿ ਜਿਹੜਾ ਸਮਾਂ ਤਕਰੀਬਨ ਸਾਢੇ ਪੰਜ ਦੇ ਕਰੀਬ ਹੋ ਚੁੱਕਾ ਹੈ, ਜਿਹੜਾ ਕਿ ਹਲੇ ਵੀ ਗਿਣਤੀ ਕੰਟੀਨਿਊ ਚੱਲ ਰਹੀ ਹੈ। ਸੋ ਕੈਮਰਾਮੈਨ ਸੰਦੀਪ ਨਾਲ D five channel Punjabi Tarn Taran.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।